ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਰਾਤ ਆਪਣੇ ਘਰੇ ਸਵਾ ਕੁ ਦਸ ਵਜੇ ਨਾ ਅੱਗ ਪੈ ਗਈ ਸੀਗੀ ਤੇ ਅੱਗ ਲੱਗਣ ਦਾ ਕਾਰਨ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਆਹ ਜਗ੍ਹਾ ਤੇ ਨਾ ਜਿੱਥੇ ਚਿੱਟੀ ਜੀ ਦਿੰਦੀ ਹੈ, ਇੱਥੇ ਇੱਕ ਚੀਜ਼ ਪਈ ਸੀ, ਉਹ ਤੁਹਾਨੂੰ ਦਿਖਾਵਾਂਗੇ, ਉਸੇ ਕਰਕੇ ਵੀਡੀਓ ਬਣਾਈ ਆ। ਤੇ ਜਿਹੜਾ ਬਲਾਸਟ ਹੋਇਆ ਸੀਗਾ, ਆਹ ਪੀਲੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ, ਇਹ ਉਹਦੇ ਵਿੱਚੋਂ ਹੀ ਨਿਕਲੇ ਸੀਗੇ, ਤਹਾਂ ਤੱਕ ਛਿੱਟੇ ਨੇ। ਸਟੀਮ ਇੰਨੀ ਬਣ ਗਈ ਸੀ ਮੌਕੇ ਤੇ ਸਵਾ ਕੁ ਦਸ ਕੁਦਰਤੀ ਜਾਗਦੇ ਸੀਗੇ, ਮਾੜੀ ਜਿਹੀ ਬਿੜਕ ਆਈ ਤਾਂ ਪਤਾ ਲੱਗ ਗਿਆ। ਨੁਕਸਾਨ ਕਾਫੀ ਹੋ ਗਿਆ, ਪਰ ਇੰਨਾ ਕੁ ਵੀ ਵਾਹਿਗੁਰੂ ਦਾ ਸ਼ੁਕਰ ਹੈ ਮੌਕੇ ਤੇ ਬਚਤ ਰਹਿ ਗਈ, ਨਿਗਾਹ ਪੈ ਗਈ, ਅਟੈਚੀ ਟੂਚੀ ਫੋਗੇ, ਕੱਪੜਾ ਲੀੜਾ ਹੋਰ। ਵੀ ਜਿਹੜੀ ਅੱਗ ਹੈ ਉਹ ਲੱਗੀ ਕਿਵੇਂ, ਕਿੱਥੋਂ ਲੱਗੀ, ਕੋਈ ਸ਼ਾਰਟ ਸਰਕਟ ਨਹੀਂ ਹੋਇਆ। ਇਹ ਤਾਂ ਵਾਹਿਗੁਰੂ ਦਾ ਸ਼ੁਕਰ ਹੈ ਕਿ ਪਾਣੀ ਪੂਣੀ ਟੱਬ ਟੁੱਬ ਭਰੇ ਪਏ ਸੀਗੇ, ਮੌਕੇ ਤੇ ਅੱਗ ਬੁਝਾ ਤੀ। ਜੇ ਬਾਈ ਦੋ ਕੁ ਮਿੰਟ ਹੋਰ ਨਾ ਦੇਖਦੇ ਤਾਂ ਅੱਗ ਨੇ ਬਹੁਤ ਭਿਆਨਕ ਰੂਪ ਲੈ ਲੈਣਾ ਸੀ। ਹੁਣ ਤੁਹਾਨੂੰ ਅੱਗ ਲੱਗਣ ਦਾ ਕਾਰਨ ਦੱਸਦੇ ਹਾਂ ਬਾਈ। ਆਹ ਚੀਜ਼ ਦੇਖੋ, ਇਹ ਸਭ ਦੇ ਘਰਾਂ 'ਚ ਹੁੰਦੀ ਸੀ ਪਹਿਲਾਂ, ਹੁਣ ਐਲਸੀਡੀਆਂ ਆ ਗਈਆਂ। ਇਹ ਟੀਵੀ, ਇਹ ਟੀਵੀ ਦੇ ਵਿੱਚੋਂ ਬਾਈ ਕੋਈ ਚੀਜ਼ ਬਲਾਸਟ ਹੋਈ ਆ ਤੇ ਉਹ ਬਲਾਸਟ ਹੋਣ ਕਰਕੇ ਇਹਦੀ ਅੱਗ ਹੈ ਜਿਹੜੀ ਉਹ ਪੜਛੱਤੀ ਤੋਂ ਥੱਲੇ ਕੱਪੜਿਆਂ ਤੇ ਆਈ, ਤਾਂ ਕਰਕੇ ਅੱਗ ਜਿਹੜੀ ਹੈ ਉਹ ਭੜਕ ਗਈ। ਤੇ ਇਹ ਹਰੇਕ ਦੇ ਘਰੇ ਹੋਊ ਬਾਈ। ਇਹ ਟੀਵੀ ਨੂੰ ਤੁਹਾਨੂੰ ਇੰਨਾ ਦੱਸ ਦੇਣਾ ਵੀ ਇਹਨੂੰ ਅੱਠ ਤੋਂ ਦਸ ਸਾਲ ਹੋ ਗਏ ਸੀ ਪੜਛੱਤੀ ਤੇ ਪਏ ਨੂੰ। ਤੁਸੀਂ ਐਂ ਲਾ ਲਓ ਵੀ ਇਹ ਬੰਦ ਪਈ ਚੀਜ਼ ਨੇ ਕਿੰਨਾ ਨੁਕਸਾਨ ਕਰ ਦੇਣਾ ਸੀ। ਵੀਡੀਓ ਤਾਂ ਬਣਾਈ ਆ ਕਿ ਹਰੇਕ ਦੇ ਘਰਾਂ 'ਚ ਟੀਵੀ ਪੁਰਾਣੇ ਸਾਂਭੇ ਪਏ ਨੇ, ਵੀਰ ਬਣ ਕੇ ਇਹਨਾਂ ਨੂੰ ਵੇਚ ਦਿਓ, ਇਹ ਬਹੁਤ ਨੁਕਸਾਨਦਾਇਕ ਨੇ, ਇਹਨਾਂ ਦਾ ਪਤਾ ਨਹੀਂ ਕੀ ਫਟ ਜੇ ਅੰਦਰੋਂ, ਹਨਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੇ।